ਦੇ ਵਿੱਚ ਜਿਹੜਾ ਇੱਟਾਂ ਬਣਾਉਣ ਦਾ ਕੰਮ ਆ ਨਾ, ਉਹ ਪੰਜਾਬੀ ਵੀ ਕਰਦੇ ਆ ਤੇ ਜਿਹੜੇ ਆਪਣੇ ਮਾਈਗ੍ਰੇਟਡ ਲੇਬਰ ਆ ਉਹ ਵੀ ਕਰਦੇ ਆ, ਕਿਉਂਕਿ ਇਹਦੇ ਵਿੱਚ ਬੰਦਿਆਂ ਦੀ ਜ਼ਿਆਦਾ ਲੋੜ ਹੁੰਦੀ ਆ। ਜਿਹੜੀ ਮਾਈਗ੍ਰੇਟਡ ਲੇਬਰ ਆ ਨਾ, ਉਹ ਪੂਰੀ ਪਰਿਵਾਰ ਨੂੰ ਨਾਲ ਲੈ ਕੇ ਆਉਣਾ, ਛੋਟੇ ਤੋਂ ਛੋਟਾ ਬੱਚਾ ਵੀ ਉਹਦੇ ਵਿੱਚ ਯੋਗਦਾਨ ਪਾਉਂਦਾ ਆਪਣਾ। ਤੇ ਮੇਰੇ ਨਾਲ ਬਾਈ ਜੀ ਨੇ ਤੇ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਹੈ ਬਾਈ ਜੀ।
ਕੀ ਨਾਮ ਹੈ?
ਪ੍ਰਮੋਦ ਕੁਮਾਰ ਜੀ।
ਪ੍ਰਮੋਦ ਕੁਮਾਰ ਜੀ, ਤੁਸੀਂ ਕਿੰਨੇ ਕੁ ਟਾਈਮ ਤੋਂ ਇੱਟਾਂ ਕੱਢਦੇ ਹੋ ਇੱਥੋਂ?
ਇੱਥੇ ਜੀ 12 ਕੁ ਵਜੇ ਰਾਤ ਨੂੰ ਲੱਗ ਜਾਂਦੇ ਜੀ।
ਰਾਤ ਨੂੰ 12 ਵਜੇ ਲੱਗ ਜਾਂਦੇ ਹੋ?
ਹਾਂਜੀ।
ਕਿੰਨੇ ਜਾਣੇ?
ਤੇ ਹੁੰਦੇ 4-5 ਜਣੇ ਹੁੰਦੇ ਆ ਜੀ ਇੱਕ ਘਰ 'ਚ।
ਅੱਛਾ, ਇਹ 12 ਵਜੇ ਦਾ ਕੀ ਮਕਸਦ ਹੈ? 12 ਵਜੇ ਤੋਂ ਲੈ ਕੇ ਫਿਰ ਕਾਏ ਵਜੇ ਤੱਕ ਕੰਮ ਕਰਦੇ ਹੋ?
ਇਹ ਹੈ ਜੀ 12 ਵਜੇ ਤੋਂ ਲੱਗ ਕੇ ਨਾ ਜੀ ਤਕਰੀਬਨ 6 7 7 8 7 8 ਵਜੇ ਤੱਕ ਕਰੀਦਾ ਜੀ।
ਅੱਛਾ, ਰਾਤ ਨੂੰ 12 ਤੋਂ ਲੈ ਕੇ ਸਵੇਰ ਦੇ 7 ਵਜੇ ਤੱਕ।
ਹਾਂ ਜੀ, ਫਿਰ ਸ਼ਾਮ ਨੂੰ 4 ਵਜੇ ਤੋਂ ਲੈ ਕੇ ਹੈ ਨਾ 7 ਵਜੇ ਤੱਕ ਜੀ।
ਇਹ ਪ੍ਰੋਸੈਸ ਆ। ਅੱਛਾ।
ਹਾਂਜੀ।
ਸੋ ਬਹੁਤ ਜ਼ਿਆਦਾ ਮਿਹਨਤ ਆ, ਤੁਸੀਂ ਦੇਖ ਸਕਦੇ ਹੋ 12 ਵਜੇ ਉੱਠਣਾ, ਫਿਰ 7 ਵਜੇ ਤੱਕ ਕੰਮ ਕਰਨਾ। ਚੱਕਰ ਕੀ ਹੈ, ਸਾਰਾ ਦਿਨ ਕਿਉਂ ਨਹੀਂ ਕਰਦੇ?
ਤੇ ਸਾਰਾ ਦਿਨ ਇਸ ਕਰਕੇ ਹੈ ਜੀ, ਹੁਣ ਮਸ਼ੀਨੀ ਗਾਰੇ ਚੱਲ ਪਏ ਜੀ, ਇਹਦੇ ਕਰਕੇ ਇੱਟ ਟੁੱਟਦੀ ਆ, ਤਾਂ ਇਸ ਕਰਕੇ ਰਾਤ ਨੂੰ ਕਰੀਦਾ ਜੀ ਕੰਮ।
ਅੱਛਾ, ਤੇ ਇੱਕ ਪਰਿਵਾਰ ਦੇ ਸਾਰੇ ਦੇ ਸਾਰੇ ਮੈਂਬਰ ਲੱਗ ਜਾਂਦੇ ਹੋ?
ਰਾਤ। ਹਾਂ ਜੀ।
ਛੋਟੇ ਤੋਂ ਛੋਟਾ ਬੱਚਾ ਵੀ ਤੁਹਾਡਾ ਯੋਗਦਾਨ ਪਾਉਂਦਾ ਇਹਦੇ ਵਿੱਚ?
ਹਾਂ ਜੀ, ਬਾਕੀ 16 17 ਸਾਲ ਦਾ ਬੱਚਾ ਜਿਹੜਾ ਹੈਗਾ ਆ, ਉਹ ਤਾਂ ਪੜ੍ਹਦਾ ਹੀ ਆ, ਉਹ ਤੋਂ ਉੱਪਰ ਦੇ ਜਿਹੜੇ ਹੈਗੇ ਆ ਬਾਕੀ ਉਹੀ ਕਰਦੇ ਨੇ, ਬੰਦੇ ਬੰਦੇ ਕਰਦੇ ਨੇ, ਜਨਾਨੀਆਂ ਬੰਦੇ ਨਾਲ ਉਹੀ ਕਰਦੇ ਨੇ।
ਹਾਂ, ਹਾਂ, ਅੱਛਾ, ਉਹੀ ਕਰਦੇ ਨੇ।
ਹਾਂਜੀ।
ਠੀਕ ਹੈ। ਤੇ ਪਹਿਲਾਂ ਤਾਂ ਗਾਰਾ ਤਿਆਰ ਕਰਨਾ ਪੈਂਦਾ ਕਿ ਮਸ਼ੀਨ ਤਿਆਰ ਕਰਦੀ ਹੈ ਹੁਣ ਗਾਰਾ?
ਗਾਰਾ ਜੀ ਹੁਣ ਮਸ਼ੀਨੀ ਤਿਆਰ ਹੈ ਜੀ।
ਮਸ਼ੀਨ ਹੀ ਤਿਆਰ ਹੁੰਦਾ।
ਹਾਂਜੀ।
ਤੇ ਤੁਸੀਂ ਨੇ ਸਿਰਫ ਇੱਟੇ ਹੀ ਪੱਥਣੀ ਆ?
ਹਾਂਜੀ, ਇਕੱਲੀ ਇੱਟ ਪੱਥਣੀ ਹੈ ਜੀ, ਇੱਟ ਪੱਥਣੀ ਹੈ ਜੀ, ਲਾਉਣੀ ਆ।
ਗਾਰਾ ਤਿਆਰ। ਅੱਛਾ, ਲਾਉਣੀ ਕਿਵੇਂ?
ਜਿਵੇਂ ਕਿ ਲਾਰੀਆਂ ਖੜੀ ਕਰਦੇ ਆ, ਜਿਵੇਂ ਉਹ ਲਾਰੀ ਖੜੀ ਕੀਤੀ ਹੋਈ ਹੈ ਜੀ।
ਲਾਰੀ ਖੜੀ ਕਰਨੀ ਆ। ਅੱਛਾ, ਗਾਰਾ ਮਸ਼ੀਨ ਤਿਆਰ ਕਰ ਦਿੰਦੀ ਹੈ?
ਹਾਂਜੀ, ਲਾਰੀ ਖੜੀ ਕਰਨੀ ਹੈ ਜੀ। ਗਾਰਾ ਮਸ਼ੀਨ ਤਿਆਰ ਕਰਦੀ ਹੈ ਜੀ ਹੁਣ।
ਤੇ ਕਿੰਨੀ ਕੁ ਕਾਏ ਜਾਣੇ ਹੁੰਦੇ ਹੋ, ਇੱਟਾਂ ਲੱਗਦੇ ਸ਼ੁਰੂ ਇੱਕ ਟੱਬਰ ਦੇ ਵਿੱਚ ਜਾਂ ਕਿਵੇਂ?
ਉਹ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਹੈ ਜੀ, ਜਿੰਨੇ ਕੁ ਘੱਟ ਬੰਦੇ ਹੁੰਦੇ ਆ ਉਨੇ ਘੱਟ ਕੱਢ ਲੈਂਦੇ ਆ ਜੀ, ਜਿੰਨੇ ਕੁ ਵੱਧ ਬੰਦੇ ਹੁੰਦੇ ਆ ਉਨੇ ਕੁ ਜ਼ਿਆਦਾ ਕੱਢ ਲੈਂਦੇ ਆ।
ਰਾਤ ਨੂੰ 12 ਵਜੇ ਤੋਂ ਲੈ ਕੇ 7-8 ਵਜੇ ਤੱਕ ਕਿੰਨੀ ਕੱਢ ਲੈਂਦੇ ਹੋ?
ਜਿਵੇਂ ਕਿ ਦੋ ਬੰਦੇ ਨੇ, ਉਹ 2000 ਕੱਢ ਦਿੰਦੇ ਆ।
ਹਾਂ, 2000 ਕੱਢ ਦੇਣਗੇ 12 ਤੋਂ ਲੈ ਕੇ 7 ਵਜੇ ਤੱਕ।
ਹਾਂਜੀ।
2000 ਇੱਟ ਨਿਕਲ ਜਾਊਗੀ।
ਹਾਂਜੀ।
ਤੇ ਕਿੰਨੇ ਪੈਸੇ ਮਿਲਦੇ ਆ ਉਹਦੇ ਤੁਹਾਨੂੰ?
ਉਹਦੇ ਤਾਂ ਮਾਰਕੀਟ ਰੇਟ ਹੈ ਜੀ ਜਿਹੜਾ ਚੱਲਦਾ ਹੈ, ਜਿਵੇਂ ਕਿ ਹੁਣ ਇਸ ਟਾਈਮ ਹੈ ਨਾ ਇਹ 787 ਰੁਪਏ ਦਾ ਰੇਟ ਆਇਆ ਹੋਇਆ।
787,000 ਦਾ?
ਹਾਂਜੀ, 787 ਕਿਉਂ ਵੱਧ ਹੈ ਰੇਟ ਤਾਂ, ਇਹ 880 ਰੁਪਏ ਦਾ ਰੇਟ ਹੈ ਜੀ।
880। ਇਹ ਮਾਰਕੀਟ ਇਹ ਰੇਟ ਕੌਣ ਤੈਅ ਕਰਦਾ?
ਹਾਂਜੀ। ਇਹ ਯੂਨੀਅਨ ਹੁੰਦੀ ਹੈ ਜੀ ਇੱਕ।
ਅੱਛਾ ਅੱਛਾ, ਰੋਜ਼ ਦੀ ਰੋਜ਼ ਤੈਅ ਹੁੰਦਾ?
ਨਹੀਂ ਜੀ, ਇਹ ਸਾਲ 'ਚ ਦੋ ਵਾਰ ਤੈਅ ਹੁੰਦਾ ਜੀ।
ਹਾਂ, ਦੋ ਵਾਰ ਤੈਅ ਹੁੰਦਾ, ਹਰ ਸਾਲ ਵੱਧਦਾ?
ਹਾਂਜੀ, 31 ਮਾਰਚ ਤੱਕ ਇੱਕ ਰੇਟ ਕਟੂਗਾ ਪਿਛਲਾ ਹੈ ਨਾ, ਹਰ 31 ਮਾਰਚ ਤੋਂ ਬਾਅਦ ਹੈ ਨਾ ਅਗਲਾ ਰੇਟ ਆਊਗਾ ਜੀ, ਜਿਹੜਾ ਵੱਧ ਕੇ ਆਊਗਾ।
ਹਾਂ, ਅੱਛਾ, ਦੋ ਜਣੇ 1000 2000 ਇੱਟ ਕੱਢ ਦੇਣਗੇ ਸਵੇਰ ਰਾਤ ਨੂੰ 12 ਵਜੇ ਤੋਂ ਲੈ ਕੇ 7-8 ਵਜੇ ਤੱਕ, ਜੇ ਪੂਰਾ ਕੰਮ ਕਰਨ,
ਹਾਂਜੀ। ਹਾਂਜੀ, ਜੇ ਪੂਰਾ ਕੰਮ ਕਰਨ ਠੋਕ ਮੈਂ ਜੀ, ਬੈਠਣ ਨਾ ਵਿੱਚ।
ਬੈਠਣ ਨਾ, ਦਮ ਲੈਣ ਦੀ ਲੋੜ ਨਹੀਂ ਹੈਗੀ।
ਨਹੀਂ, ਦਮ ਤਾਂ ਮਿਲਦਾ ਹੀ ਨਹੀਂ ਜੀ ਇਸ ਕੰਮ 'ਚ ਜੀ।
ਤੇ ਇਹ ਇਸ ਤਰ੍ਹਾਂ ਦਾ ਕੰਮ ਆ ਜਿਹਦੇ ਵਿੱਚ ਸੁਸਤੀ ਬਿਲਕੁਲ ਨਹੀਂ ਚੱਲਦੀ।
ਬਿਲਕੁਲ ਨਹੀਂ ਜੀ, ਜੇ ਸੁਸਤੀ ਮਿਲੇਗੀ ਤਾਂ ਕੰਮ ਘੱਟ ਹੋਊਗਾ ਜੀ।
ਥਕਾਵਟ ਕਿੰਨੀ ਕੁ ਹੁੰਦੀ ਹੈ? ਕਿਉਂਕਿ ਖੂਬਸੂਰਤ ਕੰਮ ਹੈ ਜੀ, ਥਕਾਵਟ ਘੱਟ ਹੁੰਦੀ ਹੈ ਕਹਿੰਦੇ।
ਥਕਾਵਟ ਤਾਂ ਜੀ ਇੰਨੀ ਹੁੰਦੀ ਆ, ਬੰਦਾ ਸ਼ਾਮ ਨੂੰ ਰੋਟੀ ਖਾ ਕੇ ਬਸ ਮੰਜਾ ਹੀ ਲੱਭਦਾ ਜੀ।
ਅੱਛਾ,
ਹਾਂ ਜੀ, ਜ਼ਿਆਦਾ ਤਾਂ ਬੰਦੇ ਹੈ ਨਾ ਦਰਦਾਂ ਦੀਆਂ ਗੋਲੀਆਂ ਖਾ ਖਾ ਕੇ ਕੰਮ ਕਰਦੇ ਨੇ, ਥਕਾਵਟ ਜ਼ਿਆਦਾ ਹੋ ਜਾਂਦੀ ਹੈ ਇਸ ਕੰਮ 'ਚ।
ਉਹ ਤਾਂ ਕਹਿੰਦੇ ਇੱਕ ਗੋਲੀ ਰੋਜ਼ ਖਾਣੀ ਪੈਂਦੀ ਹੈ।
ਇੱਥੇ ਕਿ ਉਹੀ ਗੋਲੀ ਜੀ ਦਰਦ ਵਾਲੀ।
ਦਰਦ ਵਾਲੀ ਗੋਲੀ ਕਿ ਨਸ਼ੇ ਵਾਲੀ ਗੋਲੀ?
ਨਾ ਨਾ ਜੀ, ਦਰਦ ਵਾਲੀ, ਨਸ਼ੇ ਵਾਲੀ ਤਾਂ ਨਸ਼ੇ ਵਾਲਾ ਤਾਂ ਕੋਈ ਬੰਦਾ ਨਹੀਂ ਹੁੰਦਾ।
ਅੱਛਾ,
ਹਾਂਜੀ, ਨਸ਼ੇ ਵਾਲੇ ਦੇ ਬੰਦੇ ਤੋਂ ਕੰਮ ਹੀ ਨਹੀਂ ਹੁੰਦਾ ਜੀ ਇਹ।
ਹਾਂ, ਬਹੁਤ ਜ਼ੋਰ ਲੱਗਦਾ।
ਬਹੁਤ ਜ਼ੋਰ ਲੱਗਦਾ ਜੀ, ਜ਼ਿਆਦਾ ਮਿਹਨਤ ਦਾ ਕੰਮ ਹੈ
ਬਹੁਤ ਜ਼ਿਆਦਾ ਮਿਹਨਤ ਦਾ ਕੰਮ ਆ। ਸੋ ਜਿਹੜੀਆਂ ਖੂਬਸੂਰਤ ਕੋਠੀਆਂ ਅਸੀਂ ਦੇਖਦੇ ਹਾਂ, ਉਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਲੱਗੀ ਹੁੰਦੀ ਆ, ਖੂਨ ਪਸੀਨੇ ਦੀ ਕਮਾਈ, ਹਨਾ?
ਜੀ। ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਉਹ ਤੋਂ ਵੀ ਵੱਧ ਕੇ ਜੀ, ਜਿੰਨਾ ਜ਼ੋਰ ਲੱਗਦਾ ਜੀ।
ਇਹ ਕਹਿ ਸਕਦੇ ਹਾਂ ਖੂਨ। ਹਾਂ।
ਰਾਤ ਨੂੰ ਇੱਕ ਤਾਂ ਨੀਂਦੇ ਲੱਗਣਾ ਬੰਦੇ ਨੇ ਉੱਠ ਕੇ ਰਾਤ ਨੂੰ 12 ਵਜੇ ਡੇਲੀ,
ਰਾਤ ਨੂੰ 12 ਵਜੇ, ਹਨਾ?
ਸਭ ਤੋਂ ਵੱਧ। ਫਿਰ ਸਰਦੀ ਨਹੀਂ ਦੇਖਣੀ ਹੈ ਨਾ, ਗਰਮੀ ਨਹੀਂ ਦੇਖਣੀ, ਐਂ ਲੱਗੇ ਰਹਿਣਾ ਜੀ।
ਤੇ ਗਰਮੀ ਤੁਹਾਨੂੰ ਵਧੀਆ ਲੱਗਦਾ ਜਾਂ ਸਰਦੀਆਂ ਦੇ ਵਿੱਚ?
ਉਹ ਮਾਲਕਾਂ ਦੇ ਹਿਸਾਬ ਨਾਲ ਤਾਂ ਗਰਮੀ ਵਧੀਆ ਆ, ਸਾਡੇ ਹਿਸਾਬ ਨਾਲ ਸਰਦੀ ਵਧੀਆ ਆ। ਸਾਰਾ ਦਿਨ ਕੰਮ ਚੱਲ ਜਾਂਦਾ ਉਹਦੇ ਵਿੱਚ, ਨੀਂਦ ਪੂਰੀ ਹੋ ਜਾਂਦੀ ਹੈ ਬੰਦੇ ਦੀ। ਗਰਮੀਆਂ ਨੂੰ ਨੀਂਦ ਪੂਰੀ ਨਹੀਂ ਹੁੰਦੀ ਜੀ।
ਨੀਂਦ ਨਹੀਂ ਪੂਰੀ ਹੁੰਦੀ ਹੈਗੀ।
ਹਾਂ ਜੀ,
ਅੱਛਾ, ਫਿਰ ਖੁਰਾਕ ਵੀ ਬਹੁਤ ਜ਼ਿਆਦਾ ਖਾਣੀ ਪੈਂਦੀ ਹੋਊ, ਹਨਾ?
ਖੁਰਾਕ ਤਾਂ ਜ਼ਿਆਦਾ ਖਾਣੀ ਪੈਂਦੀ ਹੈ ਜੀ।
ਕਿ ਆਮ ਖੁਰਾਕ ਨਾਲ ਹੀ ਕੰਮ ਚੱਲਦਾ?
ਆਮ ਨਾਲ ਕਿੱਥੇ ਚੱਲਦਾ ਜੀ, ਖੁਰਾਕ ਜ਼ਿਆਦਾ ਹੈ ਜੀ, ਖਰਚੇ ਵੱਧ ਜਾਂਦੇ ਆ ਇਹਦੇ ਵਿੱਚ।
ਕੀ ਖੁਰਾਕ ਖਾਂਦੇ ਹੋ ਫਿਰ ਇਹ ਜੀ?
ਖੁਰਾਕ ਫਿਰ ਖੁਰਾਕਾਂ ਤਾਂ ਜੀ ਆਮ ਤਾਂ ਊਈਂ ਰਾਸ਼ਨ ਖਾਈਦਾ ਜੀ, ਜਿਹੜਾ ਖਾਂਦੇ ਆ ਦਾਲ ਰੋਟੀ ਵਾਲਾ ਹੀ ਵਿੱਚ, ਬਾਕੀ ਹੈ ਨਾ ਹੋਰ ਬੰਦੇ ਆ ਘੇ ਘੂ ਵੀ ਖਾਂਦੇ ਆ ਜੀ, ਘੇ ਖਾਣਾ ਪੈਂਦਾ ਜ਼ਰੂਰ।
ਹੂੰ ਹੂੰ ਠੀਕ ਹੈ। ਤੇ ਜਿਹੜੇ ਪੰਜਾਬੀ ਨੇ ਉਹ ਘੱਟ ਕੱਢਣ ਲੱਗ ਗਏ ਇੱਟਾਂ ਹੁਣ।
ਉਹ ਜੀ ਐਂ ਆ ਜੀ, ਮਤਲਬ ਕਿ ਵਿੱਚ ਵਿੱਚ ਬੰਦੇ ਕੰਮ ਛੱਡ ਗਏ, ਕਿੰਨੇ ਥੋੜ੍ਹੇ ਹੋ ਗਏ ਹੁਣ, ਮਿਹਨਤ ਦਾ ਕੰਮ ਜ਼ਿਆਦੇ ਆ, ਹੋਰ ਕੁਝ ਕੰਮ ਕਰ ਲਏ ਜੀ।
ਹੂੰ ਹੂੰ
ਇੱਕ ਉਹ ਹੈ ਨਾ ਲੱਗਦੇ ਦਿਨ ਚੜੇ ਆਉਂਦੇ ਨੇ, ਉਹਨਾਂ ਦਾ ਦਿਹਾੜੀ ਦੇ ਹਿਸਾਬ ਨਾਲ ਕੰਮ ਕਰਨਾ,
ਹੂੰ ਹੂੰ ਕੰਮ ਉਹਨਾਂ ਦਾ ਫਿਰ ਉਹ ਉਹਨਾਂ ਬਣਦੇ ਨਹੀਂ ਪੈਸੇ।
ਉਹਨਾਂ ਬਣਦਾ ਨਹੀਂ ਜੀ ਉਹਨਾਂ ਦਾ ਪੈਸਾ ਵੀ।
ਤੇ ਭੱਠੇ ਦੇ ਕੰਮ ਦੇ ਵਿੱਚ ਮਾਈਗ੍ਰੇਟਡ ਲੇਬਰ ਜ਼ਿਆਦਾ ਕਾਮਯਾਬ ਆ, ਹਨਾ? ਕਿਤੇ ਨਾ ਕਿਤੇ ਦੇਖਣ ਨੂੰ ਆਇਆ।
ਹਾਂ ਜੀ ਹਾਂ, ਭੱਠੇ ਦੇ ਲੇਬਰ ਤਾਂ ਜਿਹੜੀ ਹੈ ਨਾ, ਮਤਲਬ ਕਿ ਪ੍ਰਵਾਸੀ ਮਜ਼ਦੂਰ ਨੇ, ਉਹੀ ਕੰਮ ਕਰ ਸਕਦੇ ਨੇ।
ਤੁਸੀਂ ਕਿੱਥੋਂ ਆਏ ਹੋਏ ਹੋ?
ਅਸੀਂ ਮੇਰਠ ਤੋਂ ਹਾਂ ਜੀ।
ਮੇਰਠ ਤੋਂ ਆਏ ਹੋ, ਯੂਪੀ ਚੋਂ?
ਹਾਂਜੀ ਹਾਂਜੀ, ਯੂਪੀ ਤੋਂ।
ਫਿਰ ਉੱਥੇ ਭੱਠੇ, ਉੱਥੇ ਕੰਮ ਨਹੀਂ ਹੈਗਾ, ਕੀ ਕਰਨਾ?
ਉੱਥੇ ਹੈ ਜੀ, ਹੁਣ ਜਿਹੜੇ ਸਾਡੇ ਲਾਗੇ ਦੇ ਭੱਠੇ ਨੇ, ਮੇਰਠ ਏਰੀਏ ਦੇ ਹੋ ਗਏ, ਮੁਜ਼ੱਫਰਨਗਰ ਏਰੀਏ ਦੇ ਹੋ ਗਏ, ਉੱਤੋਂ ਪਰਾਂ ਪਰਾਂ ਦੇ ਹੋ ਗਏ, ਉਹ ਸਾਰੇ NCR 'ਚ ਆ ਗਏ।
ਹੂੰ ਹੂੰ ਅੱਛਾ ਅੱਛਾ
NCR 'ਚ ਆ ਗਏ, ਹੁਣ ਉਹ ਚੱਲਦੇ ਆ ਜੀ ਫਰਵਰੀ ਮਹੀਨੇ, ਉਹ ਕਿਆ ਕਹਿੰਦੇ, ਹਾਂ ਜਨਵਰੀ ਤੋਂ ਬਾਅਦ ਚੱਲਦੇ ਨੇ, ਫਰਵਰੀ ਵਿੱਚ ਹੀ ਚੱਲਣਗੇ ਜੀ, ਫਰਵਰੀ ਚੱਲਣਗੇ ਹੁਣ।
ਅੱਛਾ। ਹੂੰ ਹੂੰ ਤੇ ਫੇਰ ਕੰਮ ਮਿਲੂਗਾ ਉੱਥੇ।
ਹਾਂਜੀ, ਫੇਰ ਕੰਮ ਚੱਲਦਾ ਜੀ।
ਠੀਕ ਹੈ ਬਾਈ। ਹੋਰ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ ਤੁਹਾਨੂੰ ਕੰਮ ਦੇ ਦੌਰਾਨ?
ਸਮੱਸਿਆ ਤਾਂ ਕੋਈ ਨਹੀਂ, ਬਸ ਕੰਮ ਹਾਰਡ ਹੈ ਜੀ ਇਹ, ਇੰਨੀ ਕੀ ਸਮੱਸਿਆ ਹੈ ਜੀ, ਸਖਤ ਮਿਹਨਤ ਹੈ ਜੀ ਜ਼ਿਆਦਾ ਹੈ।
ਬਹੁਤ ਸਖਤ ਮਿਹਨਤ ਹੈ। ਫਿਰ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੇ ਨਾਲ ਲਾਈ ਜਾਂਦੇ ਹੋ, ਸਕੂਲ ਨਹੀਂ ਭੇਜਦੇ ਹੈਗੇ, ਕੀ ਕਾਰਨ?
ਸਕੂਲ ਤਾਂ ਜਾਂਦੇ ਆ ਜੀ ਬੱਚੇ, ਸਾਡੇ ਜਾਂਦੇ ਆ ਜੀ ਇੱਥੇ ਬੱਚੇ ਆਏ ਆ ਜੀ ਕਿ ਖਾਸੇ ਬੰਦੇ ਤਾਂ ਸਾਡੇ ਪੱਕੇ ਇੱਥੇ ਰਹਿੰਦੇ ਆ ਜੀ ਬਰਸਾਤ ਨੂੰ ਵੀ, ਬਾਕੀ ਕੁਝ ਬੰਦੇ ਆ ਸੀਜ਼ਨ ਕਰਕੇ ਪਿੰਡ ਵਗ ਜਾਂਦੇ ਆ, ਹੈ ਨਾ।
ਛੋਟੇ ਬੱਚੇ ਜਾਂਦੇ ਸਕੂਲ? ਹੂੰ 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 ਅੱਛਾ ਅੱਛਾ। ਹਾਂ।
ਜਿਹੜੇ ਬੱਚੇ ਆ ਇਹ ਜਿਵੇਂ ਹੁਣ ਛੁੱਟੀ ਛੱਟੀ ਹੈਗੀ ਆ, ਪੜ੍ਹਨ ਜੋਗੇ ਹੋ ਗਏ, ਉਹ ਘਰੇ ਪੜ੍ਹਦੇ ਨੇ। ਬਾਕੀ ਕੁਛ ਇੱਧਰ ਲਾਏ ਹੋਏ ਨੇ, ਜਿਵੇਂ ਆ ਨਾਲ ਪਿੰਡ ਲੱਗਦਾ ਜੀ, ਸਾਦੋਹੇੜੀ ਪਿੰਡ ਲੱਗਦਾ, ਇੱਧਰ ਲਾਏ ਹੋਏ ਨੇ, ਲੱਦਾਹੇੜੀ।
ਲਾਏ ਹੋਏ ਨੇ ਸਕੂਲਾਂ 'ਚ ਬੱਚੇ ਪੜ੍ਹਦੇ।
ਹਾਂਜੀ, ਪੜ੍ਹਦੇ ਨੇ ਜੀ।
ਹਾਂ, ਠੀਕ ਹੈ ਭਾਈ। ਤੇ ਇਹਦੇ ਵਿੱਚ ਕੀ ਹੈ, ਬਸ ਸੰਚੇ 'ਚ ਪਾ ਕੇ ਤੁਸੀਂ ਨੇ ਤਾਂ ਉਹ ਕਰ ਦੇਣਾ। ਪਹਿਲਾਂ ਤਾਂ ਗਾਰਾ ਵੀ ਬਣਾਉਣਾ ਪੈਂਦਾ ਸੀ ਨਾ।
ਹਾਂਜੀ, ਪਹਿਲਾਂ ਗਾਰਾ ਬਣਾਉਣਾ ਪੈਂਦਾ ਸੀਗਾ ਜੀ, ਹੁਣ ਹੈ ਨਾ ਮਤਲਬ ਕਿ ਬਸ ਗਾਰਾ ਇੱਕ ਉਹ ਮਸ਼ੀਨੀ ਗਾਰਾ ਹੁੰਦਾ, ਉਹ ਲਿਆ ਕੇ ਢੇਰ ਕਰ ਦਿੰਦੀ ਹੈ ਇੱਕ ਜਗ੍ਹਾ, ਹੈ ਨਾ। ਉੱਥੋਂ ਲਿਆ ਕੇ ਅਸੀਂ ਪਾਲੀ ਤੇ ਸਿੱਟਣਾ, ਪਾਲੀ ਤੇ ਸਿੱਟ ਕੇ ਨਾ ਪਿੜ ਸਿੱਟ ਕੇ ਫਿਰ ਉਹਦੀ ਇੱਟ ਬਣਾਉਣੀ ਹੈ ਬਸ।
ਬਸ ਕੱਲੀ ਇੱਟ ਬਣਾ ਦੇਣੀ ਹੈ ਜਾਂ ਸੰਚੇ 'ਚ ਪਾ ਕੇ।
ਹਾਂਜੀ ਹਾਂਜੀ,
ਹਾਂ, ਠੀਕ ਹੈ ਬਾਈ, ਠੀਕ ਹੈ ਵੀਰੇ, ਗੱਲ ਕਰਕੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ।
ਠੀਕ ਹੈ ਜੀ, ਚੰਗਾ ਬਾਈ ਜੀ।
ਹਾਂ, ਦਲਬਾਰਾ ਸਿੰਘ,
ਹਾਂ ਜੀ,
ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰਦੇ ਹੋ?
ਮੈਨੂੰ ਤਾਂ ਸਾਰੀ ਉਮਰ ਹੋ ਗਈ ਜੀ ਇਹ ਕੰਮ ਕਰਦੇ।
ਸਾਰੀ ਉਮਰ ਹੈ।
ਹਾਂ ਜੀ, ਬਚਪਨ ਤੋਂ ਬੱਚਾ 15 16 ਸਾਲ ਦਾ ਸੀ ਜਦ ਜਦ ਦਾ ਕੰਮ ਕਰ ਰਹੇ ਹਾਂ ਜੀ।
ਅੱਛਾ ਜੀ। ਕਹਿੰਦੇ ਇਸ ਤਾਂ ਜ਼ੋਰ ਬਹੁਤ ਲੱਗਦਾ ਇੱਟ ਬਣਾਉਣ ਤੇ ਹੈ ਜੀ, ਖੁਰਾਕ ਬਹੁਤ ਖਾਣੀ ਪੈਂਦੀ ਹੈ।
ਬਹੁਤ ਜ਼ੋਰ ਲੱਗਦਾ ਜੀ। ਹਾਂ ਹਾਂ, ਖੁਰਾਕ ਦੁੱਗਣੀ ਖਾਣੀ ਪੈਂਦੀ। ਜਿੰਨਾ ਅਸੀਂ ਕੰਮ ਕਰਦੇ ਹਾਂ ਉਨੀ ਅਸੀਂ ਖਾ ਜਾਂਦੇ ਹਾਂ।
ਹਾਂਜੀ। ਅੱਛਾ ਜੀ।
ਹਾਂ, ਉਨਾ ਹੀ ਖਾ ਜਾਂਦੇ ਹਾਂ ਅਸੀਂ। ਸਾਡੇ ਲਈ ਤਾਂ ਪਾਈਦਾ ਤਾਂ ਕੁਛ ਨਹੀਂ ਹੈਗਾ ਸਾਨੂੰ, ਅਸੀਂ ਤਾਂ ਉਨਾ ਹੀ ਖਾ ਜਾਂਦੇ ਹਾਂ।
ਹੂੰ। ਅੱਛਾ ਜੀ।
ਮਿੱਟੀ ਨਾਲ ਮਿੱਟੀ ਹੋ ਕੇ ਫਿਰ ਕੰਮ ਕਰੀਦਾ ਹੈ।
ਹੂੰ। ਹੂੰ। ਬਹੁਤ ਮਿਹਨਤ ਦਾ ਕੰਮ ਆ ਨਾ। ਅਸਲੀ ਕਿਰਤ, ਜੇ ਕਿਰਤ ਦੀ ਕਹਿੰਦੇ ਉਦਾਹਰਨ ਦੇਖਣੀ ਤਾਂ ਭੱਠੇ ਦੇ ਮਜ਼ਦੂਰਾਂ ਕੋਲੇ ਵਗ ਜਾਓ।
ਬਹੁਤ ਮਿਹਨਤ ਦਾ। ਹਾਂ, ਇਹ ਅਸਲੀ ਮਿਹਨਤ ਜ਼ਿਆਦਾ ਇਹਦੀ ਹੈ।
ਹੂੰ।
ਹੋਰ ਕੰਮਾਂ ਦਾ ਸਾਰੀ ਬੰਦਾ ਨਿਊਟਰਲ ਹੋ ਜਾਂਦਾ, ਇਹਦੇ ਵਿੱਚ ਬੰਦਾ ਨਿਊਟਰਲ ਨਹੀਂ ਹੋ ਸਕਦਾ।
ਹਾਂ। ਅੱਛਾ ਜੀ, ਪੂਰਾ ਜ਼ੋਰ ਲਾ ਕੇ ਮਾਰ ਕੇ।
ਹਾਂ, ਪੂਰਾ ਜੋ ਜਿੰਨਾ ਤੱਕ ਕੰਮ ਕਰੂ ਇਹ ਭੱਠੇ ਤੇ ਪੂਰਾ ਜ਼ੋਰ ਲਾ ਕੇ ਕਰੂ।
ਹੂੰ।
ਜਦੋਂ ਘਰ ਨੂੰ ਜਾਊ ਬੰਦਾ, ਐਂ ਕਹੋ ਵੀ ਮੈਂ ਮੰਜੇ ਤੇ ਹੁਣ ਗਿਰ ਜਾਊ, ਪੰਜ ਸੱਤ ਖਾਊ ਰੋਟੀਆਂ, ਅੱਧਾ ਕਿਲੋ ਪੀਊ ਦੁੱਧ, ਫੇਰ ਨੀਂਦ ਆਊ।
ਹੂੰ। ਹੂੰ। ਹੂੰ।
ਨਹੀਂ ਨੀਂਦ ਨਹੀਂ ਆਉਂਦੀ ਹੈਗੀ, ਸੁੱਕੀ ਹੱਡੀ ਨਹੀਂ ਨੀਂਦ ਨਹੀਂ ਆਉਂਦੀ।
ਹੂੰ। ਤੇ ਇਹ ਵੀ ਹੈ ਨਾ, ਆਪਣੇ ਜਿਹੜੇ ਪਿੰਡਾਂ ਦੇ ਲੋਕ ਆ, ਸਵੇਰੇ ਸਾਜਰੇ ਸੂਰਜ ਚੜ੍ਹਨ ਤੋਂ ਪਹਿਲਾਂ 3-4 ਵਜੇ ਆ ਜਾਂਦੇ ਆ ਕਹਿੰਦੇ ਹੈ।
3 ਵਜੇ ਉੱਠ ਕੇ ਜੀ 4 ਵਜੇ ਨੂੰ ਇੱਥੇ ਫੜਾਂ ਦੇ ਵਿੱਚ ਹੋ ਜਾਂਦਾ ਹੈ।
ਹੂੰ।
ਤਾਂ ਇੱਟ ਵੈਸੇ 500 ਰੁਪਈਆ ਸਾਡਾ ਤਾਂ ਬਣਦਾ, ਨਹੀਂ ਸਾਡਾ 500 ਰੁਪਈਆ ਬਣਦਾ ਨਹੀਂ ਹੈਗਾ, ਦਿਹਾੜੀ ਦਾ ਬਣਦਾ ਨਹੀਂ ਹੈਗਾ।
ਦਿਹਾੜੀ ਦਾ ਜੀ।
3 ਵਜੇ ਉੱਠ ਕੇ ਤੜਕੇ 4 ਵਜੇ ਆ ਕੇ ਸ਼ਾਮ ਨੂੰ 8-9 ਵਜੇ ਤੈਨੂੰ 500 ਰੁਪਈਆ ਮਸਾਂ ਹੀ ਬਣਦਾ ਵੀਰੇ।
ਹੂੰ। ਹੂੰ। ਪਰ ਇਹ ਤਾਂ ਹੈ 700-800 ਰੁਪਏ ਤਾਂ ਕਹਿੰਦੇ 1000 ਦਾ ਬਣਦਾ, ਲੋਕ ਤਾਂ 2-2 3-3 ਹਜ਼ਾਰ ਇੱਟ ਉਹ ਕਰਦੇ।
ਵੀਰੇ 200 ਰੁਪਏ ਦਾ ਸਾਡਾ ਕੱਟਿਆ ਜਾਂਦਾ ਹੈ, 800 ਰੁਪਈਆ 1000 ਆ, ਸਾਨੂੰ 600 ਹੀ ਰਹਿ ਜਾਂਦਾ ਮਗਰ।
ਅੱਛਾ ਜੀ, 1000। ਅੱਛਾ ਅੱਛਾ ਜੀ।
ਹਾਂ, 600 ਦੇ ਵਿੱਚੋਂ ਹੁਣ ਦੱਸ ਅਸੀਂ ਕੀ ਕਰਾਂਗੇ?
ਹੂੰ। ਤੇ ਹਜ਼ਾਰ ਲਾ ਲਓ ਤੁਸੀਂ 3 ਵਜੇ ਆ ਕੇ ਸ਼ਾਮ ਤੱਕ ਰਹਿੰਦੇ ਹੋ
ਹਾਂ, ਸ਼ਾਮ 10 ਵਜੇ ਵੱਜ ਜਾਣਾ, ਬਾਅਦ ਟਾਈਮ 11 ਵਜੇ ਵੱਜ ਜਾਂਦੇ ਨੇ ਇੱਥੇ ਰਾਤ ਦੇ।
ਰਾਤ ਦੇ ਜੀ?
ਹਾਂ, ਜੇ ਘੰਟਾ 2 ਘੰਟੇ ਲਾ ਕੇ ਵੀ ਜਾਵਾਂਗੇ ਅਸੀਂ ਤਾਂ ਰਾਤ ਦੇ 11 ਵੱਜਣਗੇ।
ਹੂੰ। ਅੱਛਾ, 3 ਤੋਂ ਲੈ ਕੇ ਰਾਤ ਦੇ 11 ਵਜੇ ਤੱਕ।
ਹਾਂ, ਉਹ ਵੀ ਜੇ ਅਸੀਂ ਮਾੜਾ ਮੋਟਾ ਘੰਟਾ 2 ਘੰਟੇ ਦੁਪਹਿਰੇ ਆਰਾਮ ਕਰਾਂਗੇ, ਹੈਂ, ਉਹ ਹੱਥ ਤੱਕ ਟਾਈਮ ਅਸੀਂ ਤਾਂ ਲੱਗ ਸਕਦੇ ਹਾਂ ਜੇ ਅਸੀਂ ਦੁਪਹਿਰੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਆਰਾਮ ਕਰਾਂਗੇ।
ਹੂੰ। ਹੂੰ।
ਉਹ ਟਾਈਮ ਤਾਂ ਲਾਵਾਂਗੇ ਅਸੀਂ, ਨਹੀਂ ਉਹ ਟਾਈਮ ਲੱਗਦਾ ਨਹੀਂ ਹੈਗਾ।
ਜੇ ਅਸੀਂ ਇੱਥੇ ਫਿਰੀ ਜਾਈਏ 3 ਵਜੇ ਤੋਂ ਟਾਈਮ ਲੱਗਦਾ ਨਹੀਂ ਹੈਗਾ।
ਕਿੰਨੀ ਕੁ ਇੱਟ ਫਿਰ ਤੁਸੀਂ ਕਰਦੇ ਨੇ ਤਿਆਰ?
ਅਸੀਂ ਤਾਂ ਜੀ ਸਮਝ ਜ਼ੋਰ ਮਾਰ ਕੇ ਤੁਹਾਨੂੰ ਦੱਸਿਆ ਵੀ 1000 ਇੱਟ ਪਾ ਸਕਦੇ ਹਾਂ।
ਇਕੱਲਾ ਜਾਣਾ ਜੀ?
ਇਕੱਲਾ ਜਾਣਾ, ਉਹ ਵੀ ਤਾਂ ਹਨੇਰੇ ਸਵੇਰੇ ਕਰਕੇ।
ਹਾਂ, ਜੇ ਪਰਿਵਾਰ ਹੋਵੇ ਪੂਰਾ ਫੇਰ ਚੰਗੀ ਇੱਟ ਬਣ ਜਾਂਦੀ ਹੈ ਕਹਿੰਦੇ।
ਹਾਂ, ਜੇ ਪਰਿਵਾਰ ਹੋਵੇ ਚੱਲ ਫੇਰ ਉਹ ਨਾਲ ਹੁੰਦੇ ਅਗਲਾ।
ਹਾਂ, ਪਰ ਤੁਹਾਨੂੰ ਹੁਣ ਗਾਰਾ ਵੀ ਬਣਿਆ ਬਣਾਇਆ ਮਿਲਦਾ ਹੈ ਨਾ?
ਹਾਂ, ਗਾਰਾ ਬਣਿਆ ਬਣਾਇਆ ਮਿਲਦਾ, ਸਾਨੂੰ ਇਹ 'ਚ ਘੱਟ ਹੈ।
ਹੂੰ।
ਕਿਉਂ ਜੇ ਅਸੀਂ ਆਪ ਬਣਾਈਏ ਉਹਦੇ ਵਿੱਚ ਸਾਡਾ 200 ਬਚੂਗਾ।
ਹੂੰ।
ਕਿੰਨਾ ਕੁ 2 ਘੰਟਾ ਨਹੀਂ ਲੱਗਦਾ, 2 ਘੰਟੇ ਨਹੀਂ ਲੱਗਦੇ, ਘੰਟਾ ਸ਼ਾਮ ਨੂੰ, ਘੰਟਾ ਸਵੇਰੇ, 2-3 ਘੰਟੇ ਲੱਗਦੇ ਨਹੀਂ ਹੈਗੇ ਘਾਣੀ ਨੂੰ।
ਹੂੰ।
ਜਾਂਦਾ ਸਾਡਾ 200 ਰੁਪਈਆ।
ਹੂੰ। ਬਿਲਕੁਲ। ਤੇ
2 ਘੰਟੇ ਸਾਡਾ 200 ਰੁਪਈਆ ਜਾਂਦਾ ਹੈ। ਸਾਨੂੰ ਇਹ ਘਾਟਾ ਪੈ ਰਿਹਾ ਸਾਨੂੰ ਇਹ ਮਸ਼ੀਨੀ ਕਾਰਨ ਕਰਕੇ ਸਾਨੂੰ ਘਾਟਾ ਪੈ ਰਿਹਾ ਹੈ।
ਇਹ ਮਸ਼ੀਨੀਕਰਨ ਹੋਣ ਦੇ। ਇਹਨਾਂ ਨੇ ਕੋਸ਼ਿਸ਼ ਤਾਂ ਕਰੀ ਹੋਣੀ ਦੂਜੀ ਮਸ਼ੀਨ ਵੀ ਆ ਜਾਵੇ ਜਿਹੜੀ ਇੱਟਾਂ ਬਣਾਉਣ ਵਾਲੀ ਹੈ ਨਾ, ਇਸ ਪੱਥਰ ਵਾਲੀ।
ਇੱਟਾਂ ਬਣਾਉਣ ਵਾਲੀ ਆਈ ਦੀ ਮਸ਼ੀਨ ਉਹ ਪਾਸ ਨਹੀਂ ਹੋਈ, ਫੇਲ ਹੋ ਗਈ।
ਫੇਲ ਹੋ ਗਈ ਜੀ।
ਹਾਂ
ਹਰ ਕੰਮ ਮਸ਼ੀਨ ਨਹੀਂ ਨਾ ਕਰ ਸਕਦੀ।
ਹਾਂ, ਹਰੇਕ ਕੰਮ ਮਸ਼ੀਨ ਨਹੀਂ ਕਰ ਸਕਦੀ, ਬੰਦੇ ਨਾਲ ਤਾਂ ਸਮਝ ਮਾੜਾ ਮੋਟਾ ਉਹ ਬੰਦੇ ਹੀ ਚਲਾਊ ਮਸ਼ੀਨ ਨੂੰ।
ਚਲਾਊ ਤਾਂ ਬੰਦਾ ਹੀ, ਪਰ ਉਹ 10 ਬੰਦੇ ਦਾ ਕੰਮ ਇਕੱਠੇ ਹੀ ਕਰਦਾ ਕਰੂ ਮਸ਼ੀਨ ਇਹ।
ਹਾਂ, ਨਹੀਂ ਉਹ ਕਰ ਨਹੀਂ ਸਕਦੀ ਜੀ ਮਸ਼ੀਨ।
ਹੂੰ।
ਜਿਹੜਾ ਇਹ ਹੱਥੀਂ ਕੰਮ ਹੈ ਨਾ, ਇਹ ਹੱਥੀਂ ਜਿਹੜਾ ਕੰਮ ਹੈ, ਇਹਦੇ ਵਰਗਾ ਕੋਈ ਕੰਮ ਨਹੀਂ ਹੈਗਾ।
ਹੂੰ।
ਮਸ਼ੀਨ ਨਹੀਂ ਕੰਮ ਉਹ ਕਰ ਸਕਦੀ ਪੂਰਾ।
ਹਾਂ, ਤੇ ਇਹ ਇੱਟ ਕਿੰਨਾ ਕੁ ਇਹਨੂੰ ਬਸ ਇਹਦੇ ਵਿੱਚ ਪਾ ਕੇ ਦਿਖਾਇਓ ਮਾੜਾ ਜਿਹਾ ਹਨਾ ਕਿਵੇਂ।
ਲੈ, ਇਹ ਮਿਹਨਤ ਬਹੁਤ ਕਰਨੀ ਪੈਂਦੀ ਹੈ,
ਹੂੰ।
ਇਹਦੀ ਮਿਹਨਤ ਬਹੁਤ ਕਰਨੀ ਪੈਂਦੀ ਹੈ। ਲਓ,
ਅੱਛਾ, ਇਹਨੂੰ ਥੋੜਾ ਟਾਈਮ ਰੱਖਣੀ ਪੈਂਦੀ ਹੈ ਫਿਰ?
ਨਾ ਹੀ ਰੱਖਣੀ ਹੈ ਬੰਦੇ ਨਾਲ ਦੇ ਤੇ ਢੇਰੀ ਕਰ ਦੋ ਜੀ।
ਹਾਂ।
ਆਹ ਦੇਖੋ, ਨਾਲ ਦੀ ਨਾਲ ਢੇਰੀ ਕਰ ਦੋ।
ਹੂੰ। ਹੱਥ ਸਪੀਡ ਨਾਲ ਚਲਾਉਣਾ ਪੈਂਦਾ ਜੀ।
ਹਾਂ, ਸਪੀਡ ਨਾਲ ਚਲਾਉਣਾ ਪੈਂਦਾ ਜੀ। ਇਹਦੇ ਵਿੱਚ ਡਲੇ ਨੇ ਅਜੇ ਵੀ। ਜਿਹੜੀ ਆਪਦੀ ਅਸੀਂ ਘਾਣੀ ਬਣਾਵਾਂਗੇ ਉਹਦੇ ਵਰਗੀ ਘਾਣੀ ਨਹੀਂ ਬਣਦੀ ਹੈਗੀ ਇਹ।
ਹੂੰ। ਹੂੰ। ਸਹੀ।
ਹਾਂ, ਜਿਹੜੀ ਆਪਦੀ ਬਣਾਵਾਂਗੇ ਅਸੀਂ ਉਹਦਾ ਬਣਾਵਾਂਗੇ ਮੱਖਣੀ ਵਰਗੀ ਮਿੱਧ ਮੁੱਧ ਕੇ।
ਹੂੰ।
ਇਹਦੇ ਵਿੱਚ ਸਮੇਂ ਅੱਡੇ ਅੱਡੇ ਡਲੇ ਵੀ ਆਉਂਦੇ ਨੇ।
ਸਹੀ।
ਹਾਂ, ਕਿਤੋਂ ਗਿੱਲੀ, ਕਿਤੋਂ ਪਤਲੀ, ਕਿਤੋਂ ਕੈੜੀ, ਇਹ ਹਿਸਾਬ ਨਾਲ ਨਹੀਂ ਆਉਂਦਾ ਗਾਰਾ, ਸਫਾਈ ਘੱਟ ਆਉਂਦੀ ਆ।
ਹੂੰ। ਸਫਾਈ ਘੱਟ ਆਉਂਦੀ ਇੱਟ ਤੇ। ਇਕੱਠੇ ਹੋ ਕੇ ਤਿਆਰ ਕਰ ਲੈਂਦੇ ਨੇ ਘਾਣੀ ਨੂੰ ਤਾਂ।
ਹਾਂ, ਇਹਦੇ ਨਾਲ ਸਫਾਈ ਨਹੀਂ ਆਉਂਦੀ। ਜੇ ਸਮਾਰ ਕੇ ਗੁੰਨ ਕੇ ਦੇਣੇ ਨੂੰ ਸਾਨੂੰ ਫੇਰ ਸਫਾਈ ਇਹਦੀ ਆ ਸਕਦੀ ਹੈ। ਜਿਹੜੀ ਲਾਗ ਲੱਗਦੀ ਹੈ, ਦੇਖਾ ਆਹ ਤਾਂ ਚੱਕਦੀ ਹੈ ਇਹ ਖੁੰਝੇ, ਇਹ ਉਹਦੇ ਕਾਰਨ ਕਰਕੇ ਚੱਕਦੀ ਹੈ।
ਹੂੰ।
ਇਹਦੇ ਵਿੱਚ ਪਾਣੀ ਰਹਿ ਜਾਂਦਾ ਹੈ, ਮਧਾਈ ਨਹੀਂ ਹੁੰਦੀ ਇਹਦੀ।
ਹੂੰ।
ਜਦੋਂ ਮਧਾਈ ਹੋ ਗਈ ਪੂਰੀ ਹੈ ਨਾ, ਫਿਰ ਚਾਹੇ ਚੱਕਿਆ ਪਾਤਾ ਚੱਕਿਆ ਪਾਤਾ, ਨਹੀਂ ਹੁਣ ਤਾਂ ਅਸੀਂ ਐਂ ਮਲ ਮੁਲ ਕੇ ਜੇ ਫਿਰ ਇੱਟ ਤਿਆਰ ਕਰਦੇ ਨੇ, ਬਹੁਤ ਦੁੱਗਣਾ ਟਾਈਮ ਲੱਗਦਾ।
ਵੈਸੇ ਪੂਰਾ ਮੰਨ ਲਾ ਲਓ ਇੱਕ ਜਣਾ 1000 ਇੱਟ ਕਰ ਸਕਦਾ ਜੀ।
ਹਾਂ, ਇੱਕ ਤੋਂ 1000 ਇੱਕ ਬੰਦਾ, ਉਹ ਵੀ ਪੂਰਾ ਜ਼ੋਰ ਮਾਰ ਕੇ ਤੜਕੇ 4 ਵਜੇ ਆ ਕੇ ਸ਼ਾਮ ਨੂੰ 8-9 ਵਜੇ ਜਾ ਕੇ ਫਿਰ 1000 ਕਰ ਸਕਦਾ।
ਹੂੰ ਹੂੰ। ਫੇਰ ਉਹਨੂੰ 800 ਰੁਪਇਆ ਮਿਲੂਗਾ ਹੈ ਜੀ।
ਹਾਂ, ਫਿਰ ਉਹਨੂੰ ਉਹ ਹਾਂ 600 ਰੁਪਇਆ ਫਿਰ ਮਿਲੂ।
800 ਚੋਂ 200 ਕੱਟ ਕੇ 600 ਰੁਪਇਆ ਮਿਲੂ। ਹਾਂ, ਉਹ ਜਿਹੜੀਆਂ ਕੋਠੀਆਂ ਬਣਦੇ ਨੇ ਛੋਟਾ ਕੰਮ ਨਹੀਂ ਹੈਗਾ, ਪਿੱਛੇ ਬਹੁਤ ਸਾਰੀ ਮਿਹਨਤ ਆ ਹਨਾ, ਬਹੁਤ ਸਾਰਾ ਪਸੀਨਾ, ਬਹੁਤ ਸਾਰਾ ਖੂਨ ਫੁੱਕਿਆ ਹੋਇਆ।
ਹਾਂ ਵੀਰੇ, ਬਹੁਤ ਜ਼ਿਆਦਾ ਇਹ ਲੱਤਾਂ ਵੀ ਬਾਏ ਤਾਂ ਖੜ ਜਾਂਦੀਆਂ ਨੇ, ਸਿਰ ਵੀ ਦੁਖਣ ਲੱਗ ਜਾਂਦਾ, ਹੱਥ ਪੈਰ ਵੀ ਦੁਖਣ ਲੱਗ ਜਾਂਦੇ ਨੇ।
ਹੂੰ ਹੂੰ
ਇਹਦੇ ਵਿੱਚ ਕਰਨਾ ਵੀ ਜੇ ਅਸੀਂ ਕੈੜਾ ਬਾਹਾਂਗੇ, ਗਾਰਾ ਕੈੜਾ ਹੋਊ, ਇਹ ਹੱਥ ਵੀ ਦੁਖਣ ਲੱਗ ਜਾਂਦਾ।
ਹੂੰ। ਪਰ ਜਿਹੜੇ ਇੱਟਾਂ ਪੱਥਦੇ ਨੇ ਉਹਨਾਂ ਦੇ ਚਿਹਰੇ ਲਾਲ ਰਹਿੰਦੇ ਨੇ, ਦੇਖਣ ਤੁਸੀਂ ਚਿਹਰੇ ਲਾਲ ਹੁੰਦੇ ਨੇ, ਖੂਨ ਚੱਲਦਾ ਰਹਿੰਦਾ ਹਨਾ।
ਹੂੰ ਲਾਲ ਤਾਂ ਫਿਰ ਐਂ ਹਰ ਵਕਤ ਰਹਿੰਦੇ, ਖੂਨ ਚੱਲਦਾ ਰਹਿੰਦਾ। ਹਾਂ, ਹਰ ਵਕਤ ਹੀ ਜ਼ੋਰ ਲੱਗਦਾ ਰਹਿੰਦਾ ਸਾਡਾ।
ਹਾਂ,
ਇਹ ਖੂਨ ਦਾ ਸਰਕਲ ਘੁੰਮੀ ਜਾਂਦਾ ਸਾਡਾ, ਤੰਦਰੁਸਤ ਹੋ ਜਾਂਦੀ।
ਤੰਦਰੁਸਤੀ ਰਹਿੰਦੀ ਹੈ।
ਹਾਂ,
ਕਹਿੰਦੇ ਇੱਕ ਦਰਦ ਦੀ ਗੋਲੀ ਵੀ ਡੇਲੀ ਖਾਣੀ ਪੈਂਦੀ ਹੈ।
ਨਹੀਂ ਜੀ, ਉਹ ਰੋਜ਼ ਨਹੀਂ ਖਾਣੀ ਪੈਂਦੀ।
ਹਾਂ। ਹੂੰ
ਉਹ ਵੀ ਜੇ ਜ਼ਰੂਰਤ, ਜੇ ਮੇਰਾ ਹੱਡ ਪੈਰ ਦੁਖਣਗੇ ਦੁਪਹਿਰੇ ਬਾਅਦ, ਤਾਂ ਮੈਂ ਦੂਏ ਤੀਏ ਦਿਨ ਖਾ ਸਕਦਾ ਹਾਂ ਗੋਲੀ।
ਹੂੰ
ਮੈਂ ਰੋਜ਼ ਹੀ ਖਾਊਂਗਾ ਫਿਰ ਉਹ ਮੇਰੇ ਮਗਰ ਲੱਗ ਜੂ ਗੋਲੀ। ਮੈਂ ਰੋਜ਼ ਨਹੀਂ ਖਾਂਦਾ ਹੈਗਾ, ਮੈਂ ਕਦੇ ਖਾਂਦਾ, ਇੱਕ ਦਿਨ ਛੱਡ ਕੇ, 2 ਦਿਨ ਛੱਡ ਕੇ, ਚੌਥੇ ਪੰਜਵੇਂ ਦਿਨ ਮੈਂ ਗੋਲੀ ਖਾਊਂਗਾ ਜੀ ਦਰਦ ਦੀ।
ਹੂੰ। ਵੈਸੇ ਕਦੇ ਕਦੇ ਖਾਂਦੇ ਹੋ ਦਰਦ ਦੀ ਜੀ?
ਹਾਂ, ਉਹ ਵੀ ਜੇ ਬਾਹਲਾ ਜ਼ਿਆਦਾ ਦਰਦ ਹੋਊ, ਨਹੀਂ ਮੈਂ ਨਹੀਂ ਕੁਛ ਖਾਂਦਾ ਹੈਗਾ, ਨਸ਼ਾ ਕੋਈ ਨਹੀਂ ਕਰਦਾ।
ਠੀਕ, ਠੀਕ ਹੈ ਜੀ।
ਰੋਟੀ ਮਿਲ ਜਾਵੇ ਸਾਨੂੰ ਉਹੀ ਵਧੀਆ, ਰੋਟੀ ਬਣ ਜਾਵੇ ਸਾਡੀ ਉਹੀ ਵਧੀਆ ਵੀਰੇ।
ਹੂੰ ਹੂੰ। ਹਾਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਹਾਂ, ਧੰਨਵਾਦ। ਤੁਸੀਂ ਕਿਹੜੇ ਪਿੰਡ ਆਏ ਹੋ ਤੁਸੀਂ?
ਮੇਰਾ ਪਿੰਡ ਤਾਂ ਚਲਾ।
ਚੜਾ ਲਈ ਆ ਸਾਡਾ ਪਹਾੜਪੁਰ ਮੇਰੇ ਲਈ।
ਹਾਂ, ਤੁਹਾਡਾ ਜੀ? ਪਹਾੜਪੁਰ ਹੈ, ਠੀਕ ਹੈ ਜੀ।
ਮੈਨੂੰ ਤਾਂ ਸਾਰੀ ਉਮਰ ਹੋ ਗਈ, ਥੋੜਾ ਜਿਹਾ 15 ਸਾਲ ਦਾ ਸੀ ਮੈਂ ਜੱਦਾ ਕੰਮ ਕਰਦਾ।
ਅੱਛਾ, 15 ਸਾਲ ਦੇ।
ਹਾਂ, 15 ਸਾਲ ਦਾ ਕੰਮ ਕਰਿਆ।
ਹੂੰ। ਹੋਰ ਬੱਚੇ ਫਿਰ?
ਬੱਚੇ ਤਾਂ ਹੁਣ ਵੱਖਰਾ ਹੋ ਗਿਆ ਬੱਚਾ, ਤੇਰੇ ਵਰਗਾ ਮੁੰਡਾ ਮੇਰਾ, ਉਹ ਵੱਖਰਾ ਹੋ ਗਿਆ ਮੇਰੇ ਤੋਂ।
ਅੱਛਾ ਜੀ। ਅੱਛਾ ਅੱਛਾ ਜੀ।
ਮੈਂ ਹੁਣ ਇਕੱਲਾ ਮੀਆਂ ਬੀਵੀ ਆ ਸੀ।
ਇਹ ਯੁੱਧ ਇਹ ਲੜਨਾ ਹੀ ਪਊ ਜ਼ਿੰਦਗੀ ਭਰ ਜਿੰਨਾ ਚਿਰ ਸਾਹ ਨੇ ਹਨਾ ਉਹ।
ਹਾਂ, ਜਿੰਨਾ ਚਿਰ ਸਾਹ ਚੱਲਣਗੇ ਇਹ ਕੰਮ ਕਰਨਾ ਹੀ ਪਊਗਾ।
ਹਾਂ। ਹੂੰ।
ਮੈਂ ਹੋਰ ਨਹੀਂ ਕੋਈ ਕੰਮ ਕਰਦਾ, ਇਹ ਭੱਠੇ ਦਾ ਹੀ ਕੰਮ ਕਰੂੰਗਾ।
ਅੱਛਾ ਅੱਛਾ, ਇਹ 'ਚ ਦਿਲਚਸਪੀ ਵੱਧ ਗਈ ਜਾਂ ਕੀ ਕਰਨਾ ਜਾਂ ਕੰਮ ਨੂੰ ਆ?
ਹਾਂ, ਨਹੀਂ ਜੀ, ਇਹ ਸ਼ੁਰੂ ਤੋਂ ਕਰਦਾ ਆ ਰਿਹਾ, ਮੈਨੂੰ ਇਹੀ ਵਧੀਆ ਲੱਗ ਰਿਹਾ ਕੰਮ।
ਹੂੰ ਹੂੰ ਹੂੰ
ਦਿਹਾੜੀ ਮੈਂ ਨਹੀਂ ਕਰ ਸਕਦਾ ਮਿਸਤਰੀ ਨਾਲ, ਕਿਉਂ ਦਿਹਾੜੀ ਮੈਂ ਕਦੇ ਮੈਂ ਕਰੀ ਨਹੀਂ ਹੈਗੀ, ਮਜਬੂਰੀ ਨੂੰ ਕਰਨੀ ਪੈਂਦੀ ਹੈ।
ਹੂੰ
ਜਦੋਂ ਇਹ ਕੰਮ ਖੜ ਗਿਆ ਫਿਰ ਸਾਨੂੰ ਸਾਡੇ ਵੀ ਖਰਚਾ ਨਹੀਂ ਰਹਿੰਦਾ ਹੈਗਾ, ਫਿਰ ਅਸੀਂ ਮਜਬੂਰੀ ਨਾਲ ਤੇ ਮਿਸਤਰੀ ਨਾਲ ਵੀ ਜਾਵਾਂਗੇ, ਕੋਈ ਹੋਰ ਕਿਤੇ ਹੱਥ ਵੀ ਪਾਵਾਂਗੇ, ਡੰਗਰਾਂ ਨੂੰ ਕੱਖ ਵੀ ਲਿਆਵਾਂਗੇ, ਕੋਈ ਹੋਰ ਕੰਮ ਕਰਾਂਗੇ।
ਹੂੰ ਹੂੰ।
ਫਿਰ ਅਸੀਂ ਕੰਮ ਤਾਂ ਕਰਨਾ ਹੀ ਪਊ ਸਾਰੀ ਉਮਰ।
ਬਿਲਕੁਲ ਬਿਲਕੁਲ। ਕਰਨਾ ਹੀ ਪਊਗਾ ਜਿੰਨਾ ਚਿਰ 'ਚ ਆਪਣਾ ਸਰੀਰ ਆ ਹਨਾ, ਉਨਾ ਚਿਰ।
ਹਾਂ, ਜਦੋਂ ਤੱਕ ਸਰੀਰ ਚੱਲਦਾ ਹੈ ਉਹਨਾਂ ਚਿਰ ਤੱਕ ਕੰਮ ਕਰਨਾ ਹੀ ਪਊ ਬੱਲੇ।
ਹੂੰ। ਨਾ ਕਰਨਾ ਚਾਹੀਦਾ ਵੀ ਹੈ ਜੀ, ਬਿਲਕੁਲ।
ਹਾਂ, ਨਹੀਂ ਤਾਂ ਫਿਰ ਬਹਿ ਜਾਂਗੇ ਅਸੀਂ ਸਾਡੇ ਕੋਲੇ।
ਹਾਂ, ਤੰਦਰੁਸਤੀ ਵੀ ਹੈ ਇਹਦੇ 'ਚ।
ਜੇ ਹੁਣ ਮੈਂ ਘਰ, ਜੇ ਮੈਂ ਘਰ ਬਹਿ ਜਾ ਹੁਣ, ਮੇਰੇ ਗੋਡੇ, ਮੇਰਾ ਸਾਰਾ ਸਰੀਰ ਖੜ ਜਾਣਾ। ਹੁਣ ਮੈਂ ਚੱਲਦਾ ਗੋਲੀ ਵਾਂਗੂ, ਨਹੀਂ ਫਿਰ ਮੈਂ ਬਹਿ ਜਾਊਂਗਾ।
ਹੂੰ। ਬਿਲਕੁਲ।
ਜੇ ਮਹੀਨਾ ਇੱਕ ਬਹਿ ਗਿਆ ਮੈਂ, ਮਹੀਨੇ ਤੋਂ ਬਾਅਦ ਮੈਂ ਉਰੇ ਆ ਕੇ ਕੰਮ ਕਰਾਂ, ਮੇਰੇ ਤੋਂ ਕੰਮ ਹੋਣਾ ਨਹੀਂ, ਕੰਮ ਮੇਰੇ ਤੋਂ ਹੁੰਦਾ ਫੇਰ ਨਹੀਂ ਹੁੰਦਾ।
ਫੇਰ ਨਹੀਂ ਹੁੰਦਾ, ਸਰੀਰ ਨੂੰ ਆਰਾਮ ਪੈ ਜਾਂਦਾ।
ਹਾਂ, ਇਹ ਵੀ ਜੇ ਹੁਣ 5-4 ਦਿਨ ਸਾਡਾ ਇਹ ਮੀਂਹ ਮੂੰਹ ਪੈ ਜਾਂਦਾ ਜਾਂ ਕੋਈ ਹੋਰ ਕੰਮ ਗਲਤ ਕੰਮ ਹੋ ਜਾਂਦਾ, ਤੇ ਅਸੀਂ ਦੁਬਾਰੇ ਆ ਕੇ ਲੱਗਦੇ ਆ ਨਾ, 5-7 ਦਿਨ ਤਾਂ ਸਾਡਾ ਸਰੀਰ ਸੈੱਟ ਨਹੀਂ ਆਉਂਦਾ ਹੈਗਾ।
ਹੂੰ ਹੂੰ
ਤੇ ਐਂ ਹੋ ਜਾਂਦਾ ਵੀ ਸ਼ਾਮ ਨੂੰ ਬੁਖਾਰ ਹੋਊ ਸਾਡਾ।
ਹੂੰ।
ਐਂ ਹੋ ਜਾਂਦਾ।
ਬਿਲਕੁਲ।
ਜੇ ਰੋਜ਼ ਡੇਲੀ ਕੰਮ ਚੱਲਦਾ ਰਹੇ, ਫਿਰ ਸਾਨੂੰ ਕੁਛ ਨਹੀਂ ਹੁੰਦਾ ਹੈਗਾ।
ਹਾਂ, ਫੇਰ ਉਹੋ ਜਿਹਾ ਹੀ ਸਰੀਰ ਹੋ ਜਾਏਗਾ।
ਫਿਰ ਸਰੀਰ ਸਾਡਾ ਉਹੋ ਜਿਹੀ ਸਰਕਲ ਘੁੰਮੀ ਜਾਂਦਾ। ਜੇ ਵਿੱਚ ਦੀ ਖੱਟ ਪੈ ਜਾਏ, ਫਿਰ ਸਾਨੂੰ ਮੁਸ਼ਕਲ ਆਉਣ ਦੀ ਉਹ ਹੋ ਜਾਂਦੀ ਹੈ, ਪ੍ਰੋਬਲਮ ਆ ਜਾਂਦੀ ਹੈ ਬਿਮਾਰ ਹੋਣ ਦੀ।
ਹੂੰ।
ਕਿਉਂ ਜੇ 2 ਦਿਨ ਸਾਡਾ ਕੰਮ ਖੜ ਗਿਆ, ਅਸੀਂ ਜ਼ੋਰ ਮਾਰਾਂਗੇ ਵੀ ਅਸੀਂ ਉਹ ਵੀ ਦਿਹਾੜੀ ਕੱਢੀਏ।
ਹੂੰ। ਬਿਲਕੁਲ, ਜਿਹੜੀ ਪਿੱਛੇ ਰਹਿ ਗਈ।
ਹਾਂ, ਵੀ ਜਿਹੜੀ ਪਿੱਛੇ ਰਹਿ ਗਈ, ਅਸੀਂ ਉਹ ਵੀ ਦਿਹਾੜੀ ਕੱਢੀਏ ਅਸੀਂ।
ਹੂੰ ਹੂੰ।
ਹਾਂ, ਪਰ ਨਿਕਲਦੀ ਨਹੀਂ ਦਿਹਾੜੀ।
ਹੂੰ, ਉਹ
ਜ਼ੋਰ ਮਾਰ ਮਾਰ ਕੇ ਅਸੀਂ ਬਾਏ ਤਾਂ ਬਿਮਾਰ ਹੋ ਜਾਂਦੇ ਹਾਂ। ਇਹਦਾ ਬੁੜਾ ਬਿਮਾਰ ਹੋ ਗਿਆ ਜ਼ੋਰ ਮਾਰ ਮਾਰ ਕੇ।
ਅੱਛਾ ਜੀ।
ਅਸੀਂ ਤਿੰਨੇ ਤਿੰਨ ਤੇ ਪਹਿਲਾਂ।
ਹੂੰ। ਹੁਣ ਘਰੇ ਆਰਾਮ ਕਰਦਾ ਫਿਰ?
ਆਰਾਮ ਕੀ, ਵਿਚਾਰਾ ਦਵਾਈ ਲੈ ਖਾ ਰਿਹਾ, ਜ਼ੋਰ ਮਾਰ ਗਿਆ ਵੱਧ ਉਰੇ।
ਹੂੰ। ਹੂੰ।
ਹੁਣ ਦਵਾਈ ਖਾ ਰਿਹਾ ਉਹ। ਹੁਣ ਮੈਂ ਜ਼ੋਰ ਮਾਰੂ ਵੱਧ, ਤੀਜੇ ਨੂੰ ਮੈਂ ਵੀ ਬਹਿ ਜੂ।
ਹੂੰ। ਇਹ ਤਾਂ ਹਲਕਾ ਹਲਕਾ ਚੱਲੀ ਜਾਣਾ ਫਿਰ।
ਇਹਦਾ ਹਲਕਾ ਹਲਕਾ ਚੱਲੀ ਜਾਵੇ ਬੱਲੇ।
ਬੈਠੇ ਨਾਲ ਨਹੀਂ ਪੈਂਦਾ ਜੀ।
ਹਾਂ, ਬੈਠੇ ਨਾ, ਇਹ ਆਪਣਾ ਹੌਲੀ ਹੌਲੀ ਚੱਲੀ ਜਾਵੇ ਆਰਾਮ ਨਾਲ, ਨਾਲੇ ਕੰਮ ਚੱਲਦਾ, ਨਾਲੇ ਦਿਹਾੜੀ ਬਣ ਜੂ। 400 ਰੁਪਈਆ ਵੱਧ ਤੋਂ ਵੱਧ ਜ਼ੋਰ ਮਾਰ ਕੇ 400 ਰੁਪਈਆ ਬਣਦਾ।
ਹੂੰ। ਠੀਕ ਹੈ ਜੀ, ਹਾਂ, ਧੰਨਵਾਦ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਠੀਕ ਹੈ ਬੱਲੇ।
ਅਕਸਰ ਦੋਸਤੋ ਕਿਹਾ ਜਾਂਦਾ ਨਾ, ਜੇ ਰੱਬ ਦੇ ਦਰਸ਼ਨ ਕਰਨੇ ਨੇ ਤਾਂ ਕਿਰਤੀਆਂ ਦੇ ਦਰਸ਼ਨ ਕਰ ਲਓ, ਠੀਕ ਹੈ ਨਾ, ਕਿਉਂਕਿ ਜਿਨ੍ਹਾਂ ਨੇ ਹੱਕ ਸੱਚ ਦੀ ਕਿਰਤ ਕਰੀ ਆ ਉਹ ਰੱਬ ਦੇ ਰੂਪ ਹੀ ਨੇ। ਸੋ ਵੀਡੀਓ ਚੰਗੀ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਧੰਨਵਾਦ।